ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਵਾਲੇ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਵਲੌਗ ਬਹੁਤ ਦਿਨਾਂ ਬਾਅਦ ਆ ਰਿਹਾ, ਉਹਦੇ ਲਈ ਆਪਣੇ ਸੌਰੀ ਮੰਗਦੇ ਹਾਂ ਆਪਾਂ, ਮਾਫ ਕਰਿਓ। ਤੇ ਪਹਿਲਾਂ ਤਾਂ ਆਪਣੀ ਜੇਬ ਚੈੱਕ ਕਰੋ ਛਤਰੀ ਦੀ, ਦੇਖੋ ਇਹ ਡਿਜ਼ਾਈਨਿੰਗ ਜੇਬ ਹੈ, ਇਹ ਇਹ ਉਹ ਜੇਬ ਨਹੀਂ ਹੈਗੀ ਜਿਹੜੀ ਦੂਜੀਆਂ ਛਤਰੀਆਂ ਤੇ ਹੁੰਦੀ ਹੈ, ਠੀਕ ਹੈ। ਇਹ ਆਪਾਂ ਦੁਬਈ ਤੋਂ ਮੰਗਾਈ ਸੀਗੀ ਤੇ ਇਹ ਐਂ ਰਹਿੰਦੀ ਹੈ, ਜਦੋਂ ਇਹ 'ਚ ਸਮਾਨ ਪਾ ਦਿੰਦੇ ਆ ਉਦੋਂ ਇਹ ਚਿਪ ਜਾਂਦੀ ਹੈ ਐਂ ਕਰਕੇ, ਠੀਕ ਹੈ। ਤੇ ਜਦੋਂ ਇਹ ਖਾਲੀ ਹੁੰਦੀ ਹੈ ਉਦੋਂ ਇਹ ਐਂ ਹੋ ਜਾਂਦੀ ਹੈ, ਕਿਉਂਕਿ ਫਿਰ ਦੂਜੇ ਨੂੰ ਵੀ ਪਤਾ ਲੱਗ ਜਾਂਦਾ ਵੀ ਜੇਬ ਖਾਲੀ ਹੈ। ਜੇਬ ਖਾਲੀ ਦਾ ਦੂਜੇ ਨੂੰ ਪਤਾ ਲੱਗਣਾ ਚਾਹੀਦਾ, ਫਿਰ ਅਗਲਾ ਬਾਹਲੇ ਸਵਾਲ ਜਵਾਬ ਜੇ ਨਹੀਂ ਕਰਦਾ ਹੁੰਦਾ, ਠੀਕ ਹੈ। ਤੇ ਹੁਣ ਇਹ ਜੇਬ ਆਪਾਂ ਤਾਂ ਹੀ ਇਹ ਦੁਬਈ ਤੋਂ ਕਰਵਾਈ ਹੋਈ ਹੈ, ਕਿਉਂਕਿ ਇਹ ਐਂ ਇਹ ਦੇਖ, ਜਦੋਂ ਇਹ 'ਚ ਸਮਾਨ ਪਾਤਾ ਉਹਦੇ ਆਪਦੇ ਆਪ ਚਿਪ ਜੂਗੀ, ਆਪਦੇ ਆਪ ਬੰਦ ਹੋ ਜੂ। ਫਿਰ ਬੰਦੇ ਨੂੰ ਬਿਨਾਂ ਦੇਖੇ ਤੋਂ ਪਤਾ ਲੱਗ ਜਾਂਦਾ ਵੀ ਹਾਂ ਆਹ ਜੇਬ 'ਚ ਕੁਛ ਹੈਗਾ ਗਾ, ਵੀ ਤਾਂ ਹੀ ਇਹ ਬੰਦ ਹੋ ਗਈ, ਠੀਕ ਹੈ ਜੀ। ਇਹ ਇਹ ਉਤਲੇ ਲੈਵਲ ਦੀਆਂ ਗੱਲਾਂ ਬਾਤਾਂ ਨੇ ਤੁਹਾਡੇ ਸਮਝ। ਤੇ ਇੱਕ ਆਹ ਜੇਬ ਦੇਖੋ, ਇਹ ਜੇਬ, ਇਹ ਉਹ ਕਹਿੰਦੇ ਹੁੰਦੇ ਨਾ, ਇਹ ਉਹ ਕੀ ਕਹਿੰਦੇ ਹੁੰਦੇ ਉਹਨੂੰ, ਜਿਹੜੀ ਵੀ ਚੀਜ਼ ਉਹ ਹੁੰਦੀ ਆ ਵੀ ਗਾਇਬ ਹੋ ਜਾਂਦੀ ਆ ਯਾਰ, ਜਿਹੜੀ ਆਪਾਂ ਨੂੰ ਦਿਖਦੀ ਨਹੀਂ ਹੁੰਦੀ, ਉਹ ਇਨਵੀਜ਼ੀਬਲ, ਪਤਾ ਨਹੀਂ ਪਤਾ ਨਹੀਂ ਕੀ ਹੁੰਦਾ ਯਾਰ ਉਹਦਾ, ਮੈਂ ਭੁੱਲ ਗਿਆ ਨਾਮ, ਸੌਰੀ। ਬਾਕੀ ਜੇ ਕਿਸੇ ਨੂੰ ਪਤਾ ਹੋਇਆ ਤਾਂ ਮੈਨੂੰ ਦੱਸ ਦਿਓ। ਇਹ ਉਹ ਜੇਬ ਹੈ, ਇਹ ਤੁਹਾਨੂੰ ਐਂ ਲੱਗੂ ਵੀ ਇੱਥੇ ਜੇਬ ਹੈ ਨਹੀਂ, ਤੁਹਾਨੂੰ ਦੇਖਣ ਚ ਐਂ ਲੱਗੂਗੀ ਵੀ ਇੱਥੇ ਜੇਬ ਹੈ ਨਹੀਂ, ਪਰ ਇੱਥੇ ਜੇਬ ਹੈਗੀ ਹੈ। ਇਹ ਐ ਨਹੀਂ ਦਿਖਦੀ, ਇਹ ਕਿਸੇ ਕਿਸੇ ਨੂੰ ਕਿਸੇ ਕਿਸੇ ਨੂੰ ਨਜ਼ਰ ਆਉਂਦੀ ਹੈ, ਠੀਕ ਹੈ। ਮੈਨੂੰ ਪਤਾ ਤੁਹਾਨੂੰ ਤਾਂ ਨਜ਼ਰ ਹੀ ਨਹੀਂ ਆ, ਤੁਹਾਨੂੰ ਤਾਂ ਐ ਵੀ ਇਹ ਜੇਬ ਪਾਟੀ ਪਈ ਹੈ, ਵੀ ਹੈ ਨਹੀਂ ਜੇਬ ਇੱਥੇ, ਪਰ ਜੇਬ ਹੈਗੀ ਇਹ, ਇਹ ਹਰੇਕ ਬੰਦੇ ਨੂੰ ਨਜ਼ਰ ਨਹੀਂ ਆਉਂਦੀ, ਠੀਕ ਹੈ ਜੀ। ਤੇ ਹੁਣ ਆਪਾਂ ਆ ਗਏ ਖੇਤ, ਤੇ ਖੇਤ ਆਪਾਂ ਕੀ ਲੈਣ ਆਏ ਆ? ਹੋਰ ਖੇਤ ਕੀ ਲੈਣ ਆਏ ਹੁੰਦੇ ਭਰਾ? ਖੇਤ ਕੰਮ ਕਰਨੀ ਆਉਂਦੇ ਹੁੰਦੇ ਆ, ਕੰਮ ਕਰਨੀ ਆਏ ਆ। ਤੇ ਇੱਕ ਤਾਂ ਆਪਾਂ ਵੱਢਣਾ ਆਹ ਆਹ ਵੱਢਣਾ ਅੱਜ, ਇਹਦੇ ਨਾਲ ਦੋ ਹੱਥ ਦੇਖਣੇ ਆ। ਇਹਦੇ ਨਾਲ ਦੋ ਹੱਥ ਦੇਖਣ ਤੋਂ ਬਾਅਦ ਆਪਾਂ ਇੱਕ ਕੰਮ ਹੋਰ ਕਰਨਾ, ਇੱਕ ਕੰਮ ਤੋਂ ਬਾਅਦ ਹੋਰ ਪਤਾ ਕੀ ਕਰਨਾ ਆਪਾਂ? ਆਹ ਕਰਨਾ। ਆਹ ਦੇਖੋ, ਢੋਲੀ ਚੱਕ ਲਏ ਤੇ ਗੱਟਾ ਰੇਹ ਦਾ ਹੈਗਾ, ਇਹ ਜੀ ਐ ਚ ਪਾਉਣੀ ਆ ਬਰਸੀਨ ਚ, ਤੇ ਢੋਲੀ ਇਹ ਕਣਕ ਤੇ ਸਪਰੇਅ ਕਰਨੀ ਆ। ਕਣਕ ਤੇ ਸਪਰੇਅ ਕਿਉਂ ਕਰਨੀ ਆ? ਤੇ ਇੱਧਰ ਸਟੈਂਡ ਵੀ ਪਿਆ, ਸਟੈਂਡ ਬਾਈ ਨਾਲ ਵੀ ਗੱਲਾਂ ਬਾਤਾਂ ਕਰਦੇ ਆ। ਸਟੈਂਡ ਬਾਈ ਪਿਆ, ਇੱਧਰ ਬਾਲਟੀ, ਤੇ ਇੱਧਰ ਆ ਦੇਖੋ ਆਪਣੇ ਢੋਲੀ ਪਈ ਆ, ਠੀਕ ਹੈ ਜੀ। ਤੇ ਇਹ ਆਪਾਂ ਵੀ ਕਣਕ ਤੇ, ਕਣਕੋਂ ਤੁਹਾਨੂੰ ਪਤਾ ਕਣਕ ਨਿਸਰੀ ਜਾਂਦੀ ਆ, ਕਣਕ ਦੇ ਨਿਸਰਨ ਦਾ ਹੁਣ ਪੂਰਾ ਟਾਈਮ ਹੈ, ਠੀਕ ਹੈ ਜੀ। ਕਣਕ ਨਿਸਰੀ ਜਾਂਦੀ ਹੈ ਤੇ ਉਹਤੇ ਆਪਾਂ ਕਰਾਂਗੇ ਹੁਣ ਤਾਕਤ ਵਾਲੀ ਦਵਾਈ, ਤਾਕਤ ਵਾਲੀ ਦਵਾਈ ਕਰਾਂਗੇ ਉਹਤੇ। ਤੇ ਤਾਕਤ ਵਾਲੀ ਦਵਾਈ ਹੁਣ ਅੱਜ ਇਹਦੇ ਕਰਕੇ ਰਮਾ ਰੱਖੀ ਆ ਕਣਕ, ਕਣਕ ਰਮਾ ਰੱਖੀ ਹੈ ਤੇ ਹੁਣ ਦਵਾਈ ਕਰਾਂਗੇ। ਇੱਧਰ ਦੇਖੋ, ਇੱਧਰ ਵੀ ਕਣਕ ਦੇਖੋ ਤੁਸੀਂ ਨਿਸਰੀ ਪਈ ਹੈ ਨਾ, ਇੱਧਰ ਵੀ ਨਿਸਰੀ ਜਾਂਦੀ ਹੈ, ਠੀਕ ਆ। ਅੱਜ ਇਹਤੇ ਦਵਾਈ ਕਰਨੀ ਹੈ ਤੇ ਨਾਲੇ ਵੱਢਣੀ ਹੈ ਬਰਸੀਨ, ਤੇ ਬਰਸੀਨ ਕਿਹਦੇ ਨਾਲ ਵੱਢਣੀ ਆ? ਬਰਸੀਨ ਵੱਢਣੀ ਆ ਦਾਤੀ ਨਾਲ, ਠੀਕ ਹੈ ਜੀ। ਤੇ ਪਾਣੀ ਦੀਆਂ ਬੋਤਲਾਂ ਵੀ ਵਿੱਚ ਪਈਆਂ ਤਰਸੀ ਜਾਂਦੀਆਂ, ਕਹਿੰਦੀਆਂ ਵੈਰੀਆ ਸਾਨੂੰ ਵੀ ਕੱਢ ਲੈ। ਤੇ ਆਹ ਦੇਖੋ ਪਾਣੀ ਦੀ ਬੋਤਲ, ਇਹ ਫੈਂਸੀ ਬੋਤਲਾਂ ਲਿਆਉਣੇ ਨਾ ਆਪਾਂ। ਹੁਣ ਤੈਨੂੰ ਪਤਾ ਕੋਈ ਮਾੜੀ ਮੋਟੀ ਗੱਲਬਾਤ ਹੈ ਨਹੀਂ, ਵੱਡੀ ਗੱਲਬਾਤ ਆ, ਤਾਂ ਕਰਕੇ ਫਿਰ ਸਾਰਾ ਸਿਸਟਮ ਕਰਨਾ ਪੈਂਦਾ। ਤੇ ਚਲੋ ਬਣੇ ਰਹੋ ਫਿਰ, ਇੰਨੇ ਕਰ ਲਈਏ ਨਾ ਧੁੱਪ। ਹੁਣ ਸੂਰਜ ਬਾਈ ਆ ਰਿਹਾ ਹੈਗਾ ਹਨਾ, ਸੂਰਜ ਬਾਈ ਅੱਜ ਕੱਲ੍ਹ ਹਰਖਿਆ ਫਿਰਦਾ, ਕਿਉਂਕਿ ਪੂਰਾ ਚੜ੍ਹ ਕੇ ਆਉਂਦਾ, ਪੂਰਾ ਗਰਮੈਸ਼ ਚ ਆਉਂਦਾ। ਤੇ ਗਰਮੈਸ਼ ਚ ਆਉਂਦਾ ਗਾ ਨਾ, ਫਿਰ ਉਹਦੇ ਕਰਕੇ ਨਾ ਫਿਰ ਘਾਊ ਮਾਊ ਜਿਹਾ ਦਿਲ ਕਰਨ ਲੱਗ ਜਾਂਦਾ ਫਿਰ ਜਦੋਂ ਲੇਟ ਜਿਹੇ ਹੋ ਜਾਂਦਾ। ਤਾਂ ਕਰਕੇ ਮੈਂ ਟਾਈਮ ਜੇ ਨਾਲ ਹੀ ਹੈਗਾ, ਸਾਢੇ ਕੁ ਨੌ ਹੀ ਹੋਇਆ ਹਜੇ, ਹਜੇ ਵਧੀਆ ਹਵਾ ਚੱਲੀ ਜਾਂਦੀ ਅੱਜ। ਤੇ ਚੱਲ ਫਿਰ ਵੱਢ ਲਈ, ਤੇ ਫਿਰ ਵੱਢਦੇ ਵੱਢਦੇ ਗੱਲਾਂ ਬਾਤਾਂ ਕਰਦੇ ਆਂ। ਤੇ ਚਲੋ ਮਿਲਦੇ ਆਂ ਫਿਰ, ਠੀਕ ਹੈ ਅੱਗੇ। ਤੇ ਸਪੋਰਟ ਜ਼ਰੂਰ ਕਰਿਓ, ਦੇਖਿਓ ਐਂਡ ਤੱਕ। ਆ ਜਾ, ਖਾ ਲਾ ਖਾ ਲਾ ਖਾ ਲਾ ਖਾ ਲਾ ਖਾ ਲਾ ਖਾ ਲਾ ਖਾ ਲਾ। ਲਓ ਜੀ, ਹਰਾ ਵੱਢਤਾ ਤੇ ਹੁਣ ਚੱਲਦੇ ਆਪਾਂ ਘਰੇ। ਪੌਣੇ ਘੰਟੇ 'ਚ ਵੱਢਿਆ ਭਰਾਵਾ ਦੋ ਪੰਡਾਂ, ਠੀਕ ਹੈ। ਤੇ ਟਰੈਕਟਰ ਆਪਣਾ ਖੜਾ ਸਟਾਰਟ। ਤੇ ਅੱਜ ਵਾਸਤੇ ਇੰਨਾ ਕੁ ਵਲੌਗ ਪਾ ਦਈਏ, ਫਿਰ ਕੱਲ ਨੂੰ ਇੱਕ ਹੋਰ ਵਧੀਆ ਚੀਜ਼ ਲੈ ਕੇ ਆਵਾਂਗੇ, ਕੱਲ ਨੂੰ ਵੱਡਾ ਵਲੌਗ ਕਰਾਂਗੇ। ਤਾਂ ਅੱਜ ਲਈ ਇੰਨਾ ਹੀ। ਸਪੋਰਟ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰ ਦਿਓ। ਮਿਲਦੇ ਆਂ ਫਿਰ, ਠੀਕ ਹੈ, ਅਗਲੇ ਵਲੌਗ।